ਨਮੋਲ ਪਿੰਡ ਦੇ ਵਿੱਚ ਕਿਸੇ ਵੀ ਬੀਜੇਪੀ ਦੇ ਲੀਡਰ ਨੂੰ ਨਹੀਂ ਵੜਨ ਦਿਆਂਗੇ,
ਨਹੀਂ ਵੜਨ ਦਿਆਂਗੇ, ਨਹੀਂ ਵੜਨ ਦਿਆਂਗੇ।
ਫਤਿਹ ਤੋਂ ਉਪਰੰਤ ਬੇਨਤੀ ਆ ਭਾਈ, ਸੋ ਇਹ ਬੇਨਤੀ ਸੋ ਸਾਰੇ ਨੌਜਵਾਨਾਂ ਵੱਲੋਂ, ਸੋ ਕਿਸਾਨਾਂ ਵੱਲੋਂ ਤੇ ਪਿੰਡ ਨਮੋਲ ਦੇ ਸਾਰੇ ਨਗਰ ਵੱਲੋਂ ਭਾਈ, ਸੋ ਜੋ ਅੱਜ ਆਪਾਂ ਆਪਣੇ ਪਿੰਡ ਦੇ ਵਿੱਚ ਸੋ ਲਗਾਤਾਰ ਆਪਾਂ ਜਿਵੇਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਡੱਬਵਾਲੀ ਬਾਰਡਰ ਤੇ ਆਪਣੇ ਕਿਸਾਨਾਂ ਦੇ ਮੋਰਚੇ ਲੱਗੇ ਹੋਏ ਨੇ, ਸੋ ਆਪਣੀਆਂ ਕਿਸਾਨੀ ਹੱਕਾਂ ਹੱਕੀ ਮੰਗਾਂ ਨੂੰ ਲੈ ਕੇ, ਸੋ ਭਾਈ ਉਹਦੇ ਸਬੰਧ ਦੇ ਵਿੱਚ ਸੋ ਜੋ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਸਰਕਾਰ ਦੇ ਵੱਲੋਂ ਆਪਣੇ ਨੌਜਵਾਨਾਂ ਤੇ ਕਿਸਾਨਾਂ ਦੇ ਸਿੱਧੀਆਂ ਸਿਰਾਂ ਦੇ ਵਿੱਚ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ, ਸੋ ਭਾਈ ਉਹਦੇ ਵਿਰੋਧ ਦੇ ਵਿੱਚ ਸੋ ਜੋ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਹੋਇਆ ਵੀ ਪਿੰਡ ਦੇ ਵਿੱਚ ਬੀਜੇਪੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਆਉਂਦਾ, ਉਹਦਾ ਸਵਾਲ ਜਵਾਬ ਤੇ ਉਹਦਾ ਵਿਰੋਧ ਕਰਨਾ ਹੈ। ਇਸ ਲਈ ਆਪਾਂ ਅੱਜ ਪਿੰਡ ਨਮੋਲ ਦੇ ਵਿੱਚ ਵੀ ਵੱਡੇ ਲੀਫਲੈਟ ਜਿਹੜੇ ਬੋਰਡ ਹੈਗੇ ਉਹ ਲਾ ਰਹੇ ਹੈਗੇ ਵੀ ਬੀਜੇਪੀ ਦਾ ਕੋਈ ਵੀ ਨੁਮਾਇੰਦਾ ਜਿਹੜਾ ਉਹ ਨਮੋਲ ਪਿੰਡ ਦੇ ਵਿੱਚ ਐਂਟਰ ਨਾ ਹੋਵੇ, ਤੇ ਜੇ ਕੋਈ ਉਹਨਾਂ ਨੂੰ ਆਪਣੇ ਕੋਈ ਪਿੰਡ ਦਾ ਬੰਦਾ ਸੱਦਦਾ ਬੀਜੇਪੀ ਦੇ ਕਿਸੇ ਵੀ ਨੁਮਾਇੰਦੇ ਨੂੰ, ਤਾਂ ਉਹ ਆਪਦੇ ਵਿਰੋਧ ਤੋਂ ਖੁਦ ਜ਼ਿੰਮੇਵਾਰ ਹੋਵੇਗਾ। ਸੋ ਦੁਬਾਰਾ ਫੇਰ ਬੇਨਤੀ ਹੈ, ਸੋ ਭਾਈ ਜੋ ਆਪਣੀਆਂ ਕਿਸਾਨ ਜਥੇਬੰਦੀਆਂ ਸੋ ਲੰਮੇ ਸਮੇਂ ਤੋਂ ਮਹੀਨੇ ਤੋਂ ਉੱਪਰ ਹੋ ਗਿਆ, ਆਪਾਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਡੱਬਵਾਲੀ ਬਾਰਡਰ ਦੇ ਉੱਪਰ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਸੋ ਭਾਈ ਉਹ ਹੱਕੀ ਮੰਗਾਂ ਨੂੰ ਮੰਗਦੇ ਕਿਸਾਨਾਂ ਦੇ ਨੌਜਵਾਨਾਂ ਦੇ ਉੱਪਰ ਬੀਜੇਪੀ ਦੀ ਸਰਕਾਰ ਦੇ ਵੱਲੋਂ ਤੇ ਹਰਿਆਣੇ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀਆਂ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਨੌਜਵਾਨਾਂ ਦੇ ਸਿਰਾਂ 'ਚ, ਸੋ ਉਹਦੇ ਵਿਰੋਧ ਦੇ ਵਜੋਂ ਸੋ ਭਾਈ ਆਪਾਂ ਆਪਣੇ ਪਿੰਡ ਦੇ ਵਿੱਚ ਵੀ ਅੱਜ ਵੱਡੇ ਬੋਰਡ ਆ ਜਿਹੜੇ ਉਹ ਲਾ ਰਹੇ ਆ ਵੀ ਬੀਜੇਪੀ ਦਾ ਕੋਈ ਵੀ ਨੁਮਾਇੰਦਾ ਜਿਹੜਾ ਸਾਡੇ ਪਿੰਡ ਦੇ ਵਿੱਚ ਐਂਟਰ ਨਾ ਹੋਵੇ, ਉਹਦੇ ਲਈ ਕੋਈ ਜਗ੍ਹਾ ਨਹੀਂ ਸਾਡੇ ਪਿੰਡ ਦੇ ਲਈ, ਤੇ ਕਿਉਂਕਿ ਉਹ ਕਾਤਲ ਨੇ ਸਾਡੇ ਨੌਜਵਾਨਾਂ ਤੇ ਕਿਸਾਨਾਂ ਦੇ। ਕੋਈ ਵੀ ਬੀਜੇਪੀ ਪਾਰਟੀ ਨੂੰ ਉਹਦੇ ਨੁਮਾਇੰਦੇ ਨੂੰ ਕੋਈ ਪਿੰਡ ਦੇ ਵਿੱਚ ਕੋਈ ਵੀ ਭਾਈ ਸੱਦਦਾ, ਉਹ ਆਪਦੇ ਵਿਰੋਧ ਦਾ ਆਪ ਖੁਦ ਜ਼ਿੰਮੇਵਾਰ ਹੋਵੇਗਾ।
ਤੇ ਭਾਈ ਆਪਾਂ ਬੋਰਡ ਦੇ ਜਿਹੜੇ ਇੱਕ ਨਾਨਕਪੁਰੀ ਗੁਰਦੁਆਰਾ ਸਾਹਿਬ ਦੇ ਕੋਲ ਲਾਉਣਾ ਹੈ ਤੇ ਇੱਕ ਸੰਤ ਬਾਬਾ ਰੁਖੜਦਾਸ ਦੇ ਡੇਰੇ ਦੇ ਕੋਲ ਲਾਉਣਾ ਹੈ ਤੇ ਇੱਕ ਭਾਈ ਆਪਾਂ ਨੇ ਇੱਧਰ ਸੰਗਰੂਰ ਵਾਲਾ ਜਿਹੜਾ ਦੇਸ ਵਾਲਾ ਅੱਡਾ ਉਹਦੇ ਤੇ ਲਾਉਣਾ ਹੈ। ਸੋ ਆਪਾਂ ਨੇ ਪਰ ਇਕੱਠੇ ਹੋਣਾ ਸੰਤ ਬਾਬਾ ਰੁਖੜਦਾਸ ਦੇ ਡੇਰੇ ਦੇ ਕੋਲ। ਸੋ ਬੇਨਤੀ ਹੈ ਜੀ, ਸੋ ਭਾਈ ਸੰਤ ਬਾਬਾ ਰੁਖੜਦਾਸ ਦੇ ਡੇਰੇ ਦੇ ਕੋਲ ਦਸ ਵੀਹ ਮਿੰਟਾਂ ਦੇ ਵਿੱਚ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਰਦੇ ਆ ਜਿਹੜੇ ਸਾਡੀਆਂ ਮੰਗਾਂ ਨੇ ਉਹ ਨਹੀਂ ਪੂਰੀਆਂ ਕਰ ਸਕਦੇ।
ਹੂੰ ਹਾਂ
ਬਾਕੀ ਦਾ ਉਹ ਸਾਨੂੰ ਮਾਰਦਾ, ਸਾਡੇ ਬੱਚਿਆਂ ਨੂੰ ਮਾਰਦਾ।
ਹੂੰ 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 ਹੂੰ
ਅਸੀਂ ਵੀ ਕਿਹਦੇ ਸਹਾਰੇ ਤੇ ਬੈਠੇ ਹਾਂ? ਤੇ ਬਾਕੀ ਦਾ ਹੁਣ ਜਿਹੜੀਆਂ ਮੰਗਾਂ ਪੂਰੀਆਂ ਕਰ ਦੇਣਗੇ, ਉਹ ਵੋਟਾਂ ਵੇਲੇ ਕੁਛ ਕਹਿ ਦਿੰਦੇ ਨੇ, ਬਾ- ਬਾਅਦ ਚ ਕੁਛ ਕਹਿ ਦਿੰਦੇ ਨੇ।
ਹੂੰ ਹੂੰ
ਮਿੱਠੀ ਗੋਲੀ ਦੇ ਦਿੰਦੇ ਨੇ, ਕੱਲ੍ਹ ਨੂੰ ਕੌੜੀ ਦੇ ਦਿੰਦੇ ਨੇ।
ਹੂੰ
ਅਸੀਂ ਫਿਰ ਕਿਸੇ ਨੂੰ ਵੜਨ ਨਹੀਂ ਦੇਣਾ ਇੱਥੇ, ਨਾ ਸਾਡੀਆਂ ਜਿੰਨਾ ਚਿਰ ਪੂਰੀਆਂ ਗੱਲਾਂ ਨਹੀਂ ਹੁੰਦੀਆਂ ਸਾਰੀਆਂ, ਅਸੀਂ ਉਹਨਾਂ ਨੂੰ ਇੱਥੇ ਮਤਲਬ ਜਿਹੜੀ ਪੱਕੀ ਸੜਕ ਹੈ ਆਲੇ ਦੁਆਲੇ, ਅਸੀਂ ਉਹ ਤੋਂ ਅੰਦਰ ਹੋਣ ਨਹੀਂ ਦੇਣਾ।
ਹੂੰ।
ਕਰਕੇ ਬੁਲਾਇਆ ਜਿਹੜਾ ਮੋਦੀ ਜਿਹੜਾ ਹੈਗਾ ਸਾਡਾ, ਜਿਹੜਾ ਇਹਨੇ ਜਿਹੜਾ ਅਸੀਂ ਸਾਡੇ ਮੰਗਾਂ ਮਨਵਾ ਕੇ ਆਏ ਵੀਹ ਤੀਹ ਵੀਹ ਦੋ ਹਜ਼ਾਰ ਵੀਹ ਦੇ ਵਿੱਚ, ਜਿਹੜਾ ਮੰਗਾਂ ਉਹਨੇ ਹੁਣ ਤੱਕ ਇਹਨੇ ਲਾਗੂ ਨਹੀਂ ਕਰਿਆ, ਸਾਨੂੰ ਹੁਣ ਹੁਣ ਤੱਕ ਲਾਰੇ ਲੱਪੇ ਲਾ ਕੇ ਰੱਖਿਆ ਹੈਗਾ। ਤੇ ਹੁਣ ਉਹ ਅਸੀਂ ਉਹਨਾਂ ਦੇ ਉਹਦੇ ਸੰਬੰਧ ਦੇ ਵਿੱਚ ਅਸੀਂ ਹੁਣ ਜਿਹੜਾ ਹੁਣ ਬਾਰਡਰਾਂ ਦੇ ਪਹੁੰਚੇ ਹਾਂ। ਸਾਨੂੰ ਮਜਬੂਰ ਹੋ ਕੇ ਉੱਥੇ ਬਾਅਦ ਦੁਬਾਰੇ ਸਾਨੂੰ ਦੁਬਾਰੇ ਬਾਰਡਰਾਂ ਜਾ ਕੇ ਬੈਠਣਾ ਪੈ ਗਿਆ, ਸੜਕਾਂ ਉੱਪਰ ਜਾ ਕੇ ਰੋਲਣਾ ਪੈ ਗਿਆ, ਤਾਂ ਕਿ ਵੀ ਜਿਹੜੇ ਅਸੀਂ ਜਿਹੜਾ ਉਹਨੂੰ ਮਾੜਾ ਮੋਟਾ ਹੁਣ ਸੁਚੇਤ ਕਰ ਸਕੀਏ। ਪਰ ਹੁਣ ਸਾਨੂੰ ਜਿਹੜਾ ਉਹ ਜਿਵੇਂ ਕਹਿੰਦੇ ਪਹਿਲਾਂ ਉਹ ਪਹਿਲਾਂ ਪ੍ਰੋਗਰਾਮਾਂ ਦੇ ਦਾ ਬਹਾਨਾ ਲਾ ਕੇ ਉਹ ਆਈਆਂ ਲਾ ਲਾ ਕੇ ਉਹਨੇ ਕੁਰਸੀ ਸਾਂਭ ਲਈ। ਹੁਣ ਦੁਬਾਰੇ ਫਿਰ ਇਹ ਇਹ ਕੰਮ ਕਰਕੇ ਵੀ ਹੁਣ ਹੁਣ ਦੁਬਾਰੇ ਉੱਥੋਂ ਉਹਨੇ ਦੁਬਾਰੇ ਜਦੋਂ ਹੁਣ ਜਾ ਜਾ ਕੇ ਬਾਰਡਰਾਂ 'ਤੇ ਬੈਠੇ ਹਾਂ, ਕਿਵੇਂ ਗੋਲੀਆਂ ਚਲਾਈਆਂ ਨੇਗੀਆਂ, ਜੇ ਕਿਵੇਂ ਕਿੱਥੇ ਸਾਡੇ ਸਮਾਨ ਭੰਨੇ ਨੇ, ਗੱਡੀਆਂ ਭੰਨੀਆਂ ਨੇਗੀਆਂ, ਤੇ ਸਾਡੇ ਇੱਕ ਨੌਜਵਾਨ ਸ਼ੁਭਕਰਨ ਦੀ ਮੌਤ ਹੋ ਗਈ ਹੈ। ਬਾਕੀ ਹੋਰ ਬਹੁਤ ਜ਼ਮੀ ਸਾਡੇ ਕਿਸਾਨ ਫੱਟੜ ਹੋ ਗਏ ਨੇ। ਉਹਦੇ ਬਜਾਨੇ ਦੇ ਵਿੱਚ ਅਸੀਂ ਜੋ ਇਹਨੇ ਸਾਡੇ ਨਾਲ ਜ਼ੁਲਮ ਕਰੇ ਨੇਗੇ, ਹੁਣ ਇਹ ਜਿਹੜਾ ਹੈ ਸਾਡੇ ਤੇ ਉਹ ਜਿਹੇ ਬੰਬ ਚਲਾਏ ਨੇ, ਉਹੀਆਂ ਗੋਲੀਆਂ ਚਲਾਈਆਂ ਨੇ। ਜਿਹੜਾ ਇੱਕ ਚੀਨ ਹੈਗਾ ਜਿਹੜਾ ਜਿਹੜਾ ਅੱਗੇ ਵੱਧ ਰਿਹਾ ਹੈਗਾ, ਉਹ ਤੁਹਾਨੂੰ ਦੱਸ ਨਹੀਂ ਰਿਹਾ ਵੀ ਮੈਂ ਕੀ ਕਰਦਾ, ਉਹਨਾਂ ਨਾਲ ਤਾਂ ਇਹ ਤਾਂ ਬੱਠਾ ਲਾ ਨਹੀਂ ਸਕਦਾ। ਇਹ ਜਿਹੜੇ ਇੱਕ ਪੰਜਾਬ ਨੂੰ, ਜੇ ਪੰਜਾਬ ਦੇ ਵਿੱਚ ਦੋ ਬਾਰਡਰ ਬਣਾਤੇ, ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਹੋਵੇ, ਇੱਕ ਸਾਨੂੰ ਉੱਥੇ ਪਹਿਲਾਂ ਹਰਿਆਣਾ 'ਚ ਨਹੀਂ ਵੜਨ ਦਿੱਤਾ ਹੈਗਾ, ਫਿਰ ਸਾਨੂੰ ਦਿੱਲੀ ਜਾਣ ਦਿੱਤਾ ਹੈਗਾ। ਇਸ ਕਰਕੇ ਅਸੀਂ ਉਹਦੇ ਬਜਾਨੇ ਦੇ ਵਿੱਚ ਅਸੀਂ ਜਿਹੜਾ ਹੁਣ ਉਹਦਾ ਹੁਣ ਵਿਰੋਧ ਕਰ ਰਹੇ ਹਾਂ ਵੀ ਹੁਣ ਉਹਨੂੰ ਅਸੀਂ ਜਿਹੜਾ ਹੁਣ ਉਹਨੂੰ ਅਸੀਂ ਜਿਵੇਂ ਹੁਣ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਅਸੀਂ ਉਹਨਾਂ ਨੂੰ ਪੰਜਾਬ 'ਚ ਕਿਸੇ ਵੀ ਬੀਜੇਪੀ ਦੇ ਕਿਸੇ ਮੰਤਰੀ ਨੂੰ, ਕਿਸੇ ਵੀ ਕਿਸੇ ਆਗੂ ਨੂੰ ਅਸੀਂ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ, ਕਿਉਂਕਿ ਸਾਨੂੰ ਜਦੋਂ ਦਿੱਲੀ ਸਾਨੂੰ ਰੋਕ ਸਕਦਾ, ਸਾਡੀ ਰਾਜਧਾਨੀ ਹੈ, ਉਹਨੂੰ ਸਾਨੂੰ ਰੋਕ ਸਕਦਾ, ਸਾਡੇ ਜਾਣ ਦਾ ਹੱਕ ਹੈ। ਸਾਡੇ ਸੰਵਿਧਾਨ ਹੱਕ ਖੋਹ ਰਿਹਾ, ਸਾਡੇ ਸੰਵਿਧਾਨ ਨੂੰ ਖੇਰੂ ਖੂਰੂ ਕਰ ਰਿਹਾ, ਲੋਕਤੰਤਰ ਨਾਲ ਕਮ ਘਮਸਾਨ ਕਰ ਰਿਹਾ ਹੈਗਾ। ਇਸ ਕਰਕੇ ਅਸੀਂ ਜਿਹੜਾ ਹੈਗਾ ਹੁਣ ਉਹਨੂੰ ਅਸੀਂ ਕਿਸੇ ਵੀ ਲੀਡਰ ਨੂੰ ਉਹਨੇ ਪੰਜਾਬ ਦੇ ਵਿੱਚ ਨਹੀਂ ਵੜਨ ਦੇਵਾਂਗੇ, ਕਿਉਂਕਿ ਜਿਹੜੇ ਹੁਣ ਉਹਨਾਂ ਸਾਡੇ ਨਾਲ ਹੁਣ ਤੱਕ ਜੋ ਸਾਡੇ ਜਿਹੜੇ ਕਿਸਾਨੀ ਮੰਗਾਂ ਨੇਗੀਆਂ, ਉਹਨੇ ਹੁਣ ਤੱਕ ਸਾਡੇ ਨਹੀਂ ਮੰਨੀਆਂ।
ਕਿਸਾਨੀ ਨੂੰ, ਜਵਾਨੀ ਨੂੰ, ਸਾਡੀ ਜ਼ਮੀਨ ਦੇ ਉੱਪਰ ਅੱਖ ਕਰ ਜਿਹੜੀ ਅੱਖ ਹੈ ਉਹਦੀ, ਉਹ ਸਾਡੀ ਜ਼ਮੀਨਾਂ ਖੋਹਣਾ ਚਾਹੁੰਦਾ ਹੈਗਾ।
ਪਰ ਜੇ ਗੱਲ ਕਰੀਏ ਤਾਂ ਸੰਵਿਧਾਨ ਮੁਤਾਬਕ ਪ੍ਰਚਾਰ ਕਰਨ ਦਾ ਉਹਨਾਂ ਨੂੰ ਹੱਕ ਹੈ, ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਉਹਨਾਂ ਦਾ ਹੱਕ ਹੈਗਾ, ਸਿਰ ਸਾਡਾ ਵੀ ਹੱਕ ਹੈਗਾ, ਸਾਡੇ ਹੱਕ ਦਾ ਰੋਲੇ ਜਾ ਰਹੇ ਨੇ।
ਹੂੰ ਹੂੰ
ਹੁਣ ਉਹਦੇ ਹੱਕ ਅਸੀਂ ਕਿਵੇਂ ਕਹੀਏ ਕਿ ਕੀ ਸੰਵਿਧਾਨ, ਕਿਹੜਾ ਸੰਵਿਧਾਨ ਹੈ?
ਹੂੰ ਹੂੰ
ਸੰਵਿਧਾਨ ਉਹਨਾਂ ਉਹਨਾਂ ਉਹਨੇ ਆਪਣੇ ਵਾਸਤੇ ਬਣਾਇਆ ਹੋਇਆ, ਸਾਡੇ ਵਾਸਤੇ ਕੋਈ ਸੰਵਿਧਾਨ ਨਹੀਂ ਹੈਗਾ।
ਹੂੰ
ਅਸੀਂ ਨਹੀਂ ਮਤਲਬ ਉਹ ਕਰ ਸਕਦੇ ਪ੍ਰੋਟੈਸਟ, ਸਾਡਾ ਵੀ ਸਾਨੂੰ ਵੀ ਸੰਵਿਧਾਨ ਕਹਿੰਦਾ ਹੈ ਵੀ ਅਸੀਂ ਉਸ ਹਿਸਾਬ ਨਾਲ ਅਸੀਂ ਆਪਣਾ ਪ੍ਰੋਟੈਸਟ ਕਰੀਏ।
ਹੂੰ ਹੂੰ ਹੂੰ
ਸਾਨੂੰ ਤਾਂ ਕਿ ਹਰਿਆਣੇ 'ਚ ਸਾਡੇ ਜਿਹੜਾ ਸਾਡੇ ਵਿੱਚ ਬਣਿਆ ਸੂਬਾ ਉੱਥੇ ਸਾਨੂੰ ਜਾਣ ਦਿੰਦਾ ਹੈਗਾ।
ਹੂੰ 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 ਹੂੰ
ਅਸੀਂ ਹੋਰ ਕੀ ਕਰਾਂਗੇ ਦੁਬਾਰਾ? ਹੁਣ ਸਾਨੂੰ ਉੱਥੇ ਸਾਡੇ ਕਿਹੜੇ ਸੰਵਿਧਾਨ ਹੈ, ਕਿ ਕਿਹੜਾ ਇੱਥੇ ਲੋਕਤੰਤਰ ਹੈ? ਕੁਛ ਨਹੀਂ ਹੈਗਾ, ਆਪਣੇ ਵਾਸਤੇ ਹੈਗਾ ਸੋ ਕੁਛ ਹੈਗਾ, ਆਪਦੇ ਵਾਸਤੇ ਨਹੀਂ ਬਣਾਇਆ ਹੈਗਾ ਇਹ ਜਨਤਾ ਦੇ ਵਾਸਤੇ।
ਹੂੰ।
ਇਹਦਾ ਹੁਣ ਜੇ ਹੁਣ ਦੁਬਾਰਾ ਇੱਕ ਵਾਰੀ ਕਹਿਣਾ ਕਿਵੇਂ ਲੋਕਾਂ ਨੂੰ ਉਹ ਕਰ ਕਰਕੇ ਜਿਹੜਾ ਬੋਲਦਾ ਉਹ ਸਾਰਾ ਇਹ ਉਹ ਕੋਈ ਖਾਲਿਸਤਾਨੀ ਹੈ, ਕੋਈ ਕੋਈ ਕਮੀ ਕਿਸੇ ਨੂੰ ਕੁਛ ਕਹਿੰਦਾ ਹੈਗਾ। ਜਿਹੜਾ ਕੋਈ ਇਹਦੇ ਹੱਕ 'ਚ ਬੋਲਦਾ ਉਹ ਇਹਦਾ ਆਪਦਾ ਬੰਦਾ ਹੈਗਾ, ਉਹ ਤਾਂ ਹੈਗਾ ਦੇਸ਼ ਸੇਵਕ ਹੈਗਾ, ਬਾਕੀ ਸਾਰੇ ਖਾਲਿਸਤਾਨੀ ਹੈ, ਕੋਈ ਕੋਈ ਪਾਕਿਸਤਾਨੀ ਹੈਗਾ। ਇਸ ਕਰਕੇ ਜਿਹੜਾ ਹੈ ਅਸੀਂ ਤਾਂ ਪੂਰਾ ਫੁੱਲ ਵਿਰੋਧ ਕਰਾਂਗੇ। ਕਿਸੇ ਵੀ ਅਸੀਂ ਜ਼ਮੀਨ ਕਿਸੇ ਵੀ ਬੀਜੇਪੀ ਦੇ ਨੇਤਾ ਨੂੰ, ਕਿਸੇ ਲੀਡਰ ਨੂੰ ਅਸੀਂ ਅਸੀਂ ਵਿੱਚ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਕੀ ਨਾਮ ਹੈ ਜੀ ਆਪਣਾ?
ਮਤਵਾਲ ਸਿੰਘ ਬਈ।
ਕਿਹੜਾ ਪਿੰਡ ਹੈ?
ਪਿੰਡ ਨਮੋਲ।
ਤੁਸੀਂ ਅੱਜ ਫਲੈਕਸ ਲਾ ਰਹੇ ਹੋਗੇ ਬੀਜੇਪੀ ਦੇ ਵਿਰੋਧ ਦੇ, ਕਿਉਂ ਲਾ ਰਹੇ ਹੋਗੇ?
ਬੀਜੇਪੀ ਦੇ ਵਿਰੋਧ ਚਲਾ ਰਿਹਾ ਜੀ, ਕਿਉਂਕਿ ਸਾਡੇ ਉੱਥੇ ਕਿਸਾਨ ਬੈਠੇ ਨੇ, ਜੋ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਕਰਕੇ ਅਸੀਂ ਇਹ ਵਿਰੋਧ ਕਰ ਰਹੇ ਹਾਂ।
ਹੂੰ ਬੀਜੇਪੀ ਦੇ ਵਿਰੋਧ ਕਿਉਂ ਕੀਤਾ ਜਾ ਰਿਹਾ?
ਬੀਜੇਪੀ ਦਾ ਵਿਰੋਧ ਕਰ ਰਿਹਾ, ਜੋ ਸਾਡੀਆਂ ਮੰਗਾਂ ਤੀਆਂ, ਹੱਕੀ ਮੰਗਾਂ ਤੀਆਂ ਗਈਆਂ, ਉਹਨਾਂ ਦੋ ਹਜ਼ਾਰ ਉੱਨੀ ਚੋਂ ਵਿਚਾਲੇ ਛੱਡਤੀਆਂ ਤੀਆਂ ਗਈਆਂ, ਅਤੇ ਹੁਣ ਜੇ ਅਸੀਂ ਗਏ ਤਾਂ ਸਾਨੂੰ ਫਿਰ ਇਹਨਾਂ ਤੇ ਸਰਹੰਦਾਂ 'ਤੇ ਰੋਕਿਆ ਗਿਆ, ਇਸ ਲਈ ਅਸੀਂ ਵਿਰੋਧ ਕਰਦੇ ਹਾਂ।
ਹੂੰ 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 ਹੁਣ ਜੇ ਕੋਈ ਵੋਟ ਮੰਗਣ ਆਊਗਾ ਤਾਂ ਕਿਸ ਰੂਪ 'ਚ ਵਿਰੋਧ ਹੋਊਗਾ?
ਹਾਂ, ਵਿਰੋਧ ਕਰਾਂਗੇ ਪੂਰਾ ਡਟ ਕੇ।
ਪਿੰਡ 'ਚ ਐਂਟਰ ਨਹੀਂ ਹੋਣ ਦਿੱਤਾ ਜਾਊ?
ਨਹੀਂ ਹੋਣ ਦਿੱਤਾ ਜਾਊਗਾ।
ਮੇਰਾ ਨਾਮ ਹੈਪੀ ਸਿੰਘ ਆ ਜੀ, ਪਿੰਡ ਨਮੋਲ ਦਾ, ਪਿੰਡ ਨਮੋਲ ਆ ਜੀ।
ਕਿਹੜਾ ਪਿੰਡ ਹੈ? ਤੁਸੀਂ ਫਲੈਕਸ ਬੋਰਡ ਜਿਹੜੇ ਵਿਰੋਧ ਦੇ ਲਾਏ ਨੇ, ਕੀ ਮਾਮਲਾ, ਕੀ ਲਿਖਿਆ ਇਹਨਾਂ ਤੇ?
ਇਹ ਦੇਖੋ, ਜੋ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਸੋ ਕਿਸਾਨੀ ਮੰਗਾਂ ਨੂੰ ਲੈ ਕੇ ਦੋ ਮੋਰਚਿਆਂ ਦੇ ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀ ਕਿਸਾਨਾਂ ਨੂੰ ਦਿੱਲੀ ਜਾਣ ਲਈ, ਜਿਹੜੀਆਂ ਕਿਸਾਨੀ ਮੰਗਾਂ ਦੀਆਂ ਜਿਹੜੀਆਂ ਮੋਦੀ ਦੀਆਂ ਦੋ ਗੇਲ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਮੈਨੀਫੈਸਟੋ ਦੇ ਵਿੱਚ ਵਾਅਦੇ ਕਰਦਾ ਆਇਆਗਾ, ਕਿਸਾਨਾਂ ਦੇ ਕਰਜ਼ੇ ਦੀ ਗੱਲ ਨੂੰ ਲੈ ਕੇ ਵੀ ਕਰਜ਼ਾ ਖਤਮ ਕਰ ਦੂੰਗਾ ਜਦੋਂ ਮੈਂ ਸੱਤਾ 'ਤੇ ਆ ਗਿਆ, ਤੇ ਐਮ ਐਸ ਪੀ ਦੇ ਦੂੰਗਾ ਕਿਸਾਨਾਂ ਨੂੰ, ਤੇ ਹੋਰ ਜਿਹੜੀਆਂ ਜਿਵੇਂ ਬਿਜਲੀ ਐਕਟ ਨੂੰ ਲੈ ਕੇ ਤੇ ਆ ਪ੍ਰਦੂਸ਼ਣ ਵਾਲੀ ਗੱਲ ਨੂੰ ਲੈ ਕੇ ਮੰਗਾਂ ਨੂੰ ਲੈ ਕੇ ਜਿਹੜੀਆਂ ਅਸੀਂ ਲਗਭਗ ਬਹੁਤ ਲੰਮੇ ਸਮੇਂ ਤੋਂ ਜਿੱਦੇ ਦੇ ਅਸੀਂ ਦਿੱਲੀ ਅੰਦੋਲਨ ਨੂੰ ਜਿੱਤ ਕੇ ਆਏ ਆਂਗੇ, ਉਦੋਂ ਆ ਕੇ ਅਸੀਂ ਨੇ ਇਹ ਮੰਗਾਂ ਦੇ ਸਾਰੀਆਂ 'ਤੇ ਮੰਗ ਪੱਤਰ ਜਿਹੜੇ ਦੇਣੇ ਸ਼ੁਰੂ ਕਰਤੇ ਤੇ ਕਦੇ ਗਵਰਨਰ ਨੂੰ ਤੇ ਕਦੇ ਇਹਨਾਂ ਦੇ ਮੰਤਰੀਆਂ ਨੂੰ ਤੇ ਕਦੇ ਡੀਸੀਆਂ ਨੂੰ, ਵੀ ਇਹ ਡੀਸੀਆਂ ਦੇ ਰਾਹੀਂ ਸਰਕਾਰ ਤੱਕ ਸਾਡੀ ਗੱਲ ਵਗ ਜੇ। ਪਰ ਜਦੋਂ ਸਰਕਾਰ ਨੇ ਅਣਗੌਲਿਆ ਕੀਤਾ ਤਾਂ ਦਿੱਲੀ ਦੀ ਕਾਲ ਆ ਜਿਹੜੀ ਜਥੇਬੰਦੀਆਂ ਵੱਲੋਂ ਦਿੱਤੀ ਗਈ, ਤੇ ਜਦੋਂ ਅਸੀਂ ਦਿੱਲੀ ਨੂੰ ਕੂਚ ਕਰਨ ਲਈ ਤੇਰਾਂ ਤਰੀਕ ਨੂੰ ਜਾਣਾ ਮੰਨਿਆ ਤਾਂ ਰਸਤੇ ਦੇ ਵਿੱਚ ਹਰਿਆਣੇ ਦੀ ਸਰਕਾਰ ਦੇ ਵੱਲੋਂ ਬੈਰੀਗੇਟਿੰਗ ਕਰਕੇ ਤੇ ਫੋਰਸ ਲਾ ਕੇ ਇੱਕ ਨੈਸ਼ਨਲ ਬਾਰਡਰਾਂ ਦੇ ਵਾਂਗੂ ਕਿਸਾਨਾਂ ਦੇ ਰੋਕਣ ਦੇ ਲਈ ਯਤਨ ਕੀਤੇ ਗਏ, ਤੇ ਉਹਦੇ ਤੇ ਲਗਭਗ ਕਿਸਾਨਾਂ ਨੂੰ ਫੱਟੜ ਕੀਤਾ ਗਿਆ ਉਸ ਨਾਕਿਆਂ ਦੇ ਉੱਪਰ, ਤੇ ਅੱਥਰੂ ਗੈਸ ਦੇ ਗੋਲੇ ਦਿਨ ਰਾਤ ਚੱਲੇ ਤੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਜਿਹੜਾ ਨੌਜਵਾਨ ਜਿਵੇਂ ਸ਼ੁਭਕਰਨ ਨੌਜਵਾਨ ਆ ਉਹ ਸ਼ਹੀਦ ਕੀਤਾ ਸਿੱਧੀ ਗੋਲੀ ਸਿਰ 'ਚ ਲਾ ਕੇ। ਤੇ ਇਸ ਕਰਕੇ ਹਰਿਆਣੇ ਦਾ ਜਿੱਥੇ ਪ੍ਰਸ਼ਾਸਨ ਦੀ ਉਹਦੇ ਵਿੱਚ ਵਰਦੀ ਤੋਂ ਬਿਨਾਂ ਜਿਹੜੇ ਪਿਸਤੌਲ ਤੇ ਰਾਫਲਾਂ ਲੈ ਕੇ ਬੀਜੇਪੀ ਦੇ ਗੁੰਡੇ ਵੜੇ ਹੋਏ ਤੇ ਜਿਹੜੇ ਸਿੱਧੇ ਕਿਸਾਨਾਂ ਤੇ ਗੋਲੀਆਂ ਮਾਰ ਰਹੇ ਤੇ। ਇਸ ਕਰਕੇ ਫਿਰ ਉਹਦੇ ਵਿਰੋਧ ਦੇ ਵਜੋਂ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਵੀ ਜਿੰਨਾ ਚਿਰ ਆਪਣਾ ਮੋਰਚਾ ਚੱਲਦਾ, ਜਿੰਨਾ ਚਿਰ ਆਪਣੀਆਂ ਕਿਸਾਨੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਬੀਜੇਪੀ ਦਾ ਜਿਹੜਾ ਵੀ ਨੁਮਾਇੰਦਾ ਪਿੰਡ ਦੇ ਵਿੱਚ ਆਉਂਦਾ ਗਾ ਉਹ ਤੋਂ ਸਵਾਲ ਕਰੋ, ਤੇ ਜੇ ਸਵਾਲਾਂ ਤੋਂ ਭੱਜਦਾ ਜਵਾਬ ਨਹੀਂ ਦਿੰਦਾ, ਕਿਉਂਕਿ ਬੀਜੇਪੀ ਵਾਲਿਆਂ ਕੋਲ ਕੋਈ ਜਵਾਬ ਨਹੀਂ ਹੈਗਾ, ਕਿਉਂਕਿ ਕਈ ਕਿਸਾਨਾਂ ਦਾ ਕਸੂਰ ਕੀ ਸੀਗਾ? ਕਿਸਾਨ ਤਾਂ ਆਪਦੀਆਂ ਗੱਲਾਂ ਨੂੰ ਤੇ ਆਪਦੀਆਂ ਮੰਗਾਂ ਨੂੰ ਹੱਕੀ ਨੂੰ ਲੈ ਕੇ ਜਾ ਰਹੇ ਤੇ ਨਾ, ਤੇ ਦਿੱਲੀ ਸਾਡਾ ਰਾਈਟ ਬਣਦਾ ਜਾਣਾ, ਸਾਡੀ ਇੱਕ ਰਾਜਧਾਨੀ ਆ, ਅਸੀਂ ਆਪਦੀ ਗੱਲ ਰੱਖ ਸਕਦੇ ਹਾਂ ਉੱਥੇ ਜਾ ਕੇ। ਉੱਥੋਂ ਰੱਖਣ ਤੋਂ ਜੇ ਸਰਕਾਰ ਸਾਡੇ ਨਾਲ ਇਹੋ ਜਿਹਾ ਵਿਤਕਰਾ ਕਰੂਗੀ, ਤੇ ਜਾਂ ਫਿਰ ਜਿਵੇਂ ਲਖਮੀਰਪੁਰ ਖੀਰੀ 'ਚ ਕਿਸਾਨਾਂ ਨੂੰ ਫੱਟੜ ਕੀਤਾ ਗਿਆ, ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ ਗੱਡੀਆਂ ਚਾੜ੍ਹ ਕੇ, ਤੇ ਮਿਸ਼ਰੇ ਟੈਣੀ ਵਰਗਿਆਂ ਨੂੰ ਬਰਖਾਸਤ ਕਰਨ ਦੀ ਬਜਾਏ, ਸਜ਼ਾ ਦੇਣ ਦੀ ਬਜਾਏ ਟਿਕਟਾਂ ਦਿੱਤੀਆਂ ਜਾਂਦੀਆਂ ਨੇ ਬੀਜੇਪੀ ਦੇ ਵੱਲੋਂ। ਫਿਰ ਇਹਦਾ ਮਤਲਬ ਤਾਂ ਸਿੱਧਾ ਇਹੀ ਹੈ ਨਾ ਵੀ ਜਿਹੜਾ ਬੀਜੇਪੀ ਦਾ ਲੀਡਰ ਕਿਸਾਨਾਂ ਦੇ ਉੱਪਰ ਜਾਬਰ ਜ਼ਿਆਦਾ ਕਰੂਗਾ ਉਹਨੂੰ ਟਿਕਟਾਂ ਮਿਲਣਗੀਆਂ। ਇਹਦਾ ਮਤਲਬ ਤਾਂ ਫਿਰ ਲੋਕਾਂ ਨੂੰ ਮਾਰਨ ਤੇ ਆਈ ਹੋਈ ਹੈ ਬੀਜੇਪੀ ਦੀ ਸਰਕਾਰ। ਇਸ ਕਰਕੇ ਬੀਜੇਪੀ ਦੀ ਸਰਕਾਰ ਦਾ ਜਿੰਨਾ ਚਿਰ ਸਾਡਾ ਅੰਦੋਲਨ ਚੱਲੂਗਾ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਬੀਜੇਪੀ ਦਾ ਕੋਈ ਵੀ ਨੁਮਾਇੰਦਾ ਪਿੰਡ ਦੇ ਵਿੱਚ ਅਸੀਂ ਐਂਟਰ ਨਹੀਂ ਹੋਣ ਦੇਵਾਂਗੇ। ਤੇ ਅਸੀਂ ਬੋਰਡ ਬਕਾਇਦਾ ਲਾ ਦਿੱਤੇ ਹੈਗੇ ਵੀ ਉਹਨਾਂ ਦਾ ਭਾਈ ਆਉਣਾ ਇੱਥੇ ਸਾਡੇ ਪਿੰਡ ਦੇ ਵਿੱਚ ਸਖਤ ਮਨ੍ਹਾ ਗਾ ਸਾਡੀਆਂ ਸੱਥਾਂ ਦੇ ਵਿੱਚ, ਤੇ ਸਾਡੇ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ ਹੈਗੇ, ਤੇ ਉਹ ਸਾਡੇ ਨੌਜਵਾਨਾਂ ਤੇ ਸਾਡੇ ਕਿਸਾਨਾਂ ਦੇ ਕਾਤਲ ਨੇਗੇ। ਜਿੰਨਾ ਚਿਰ ਉਹਨਾਂ ਨੂੰ ਸਜ਼ਾਵਾਂ ਨਹੀਂ ਹੁੰਦੀਆਂ ਹੈਗੀਆਂ ਤੇ ਓਨਾ ਚਿਰ ਅਸੀਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਐਂਟਰ ਹੋਣ ਦੇਵਾਂਗੇ। ਜੇ ਪਿੰਡਾਂ ਦੇ ਵਿੱਚ ਆਉਣਗੇ ਤਾਂ ਉਹ ਆਪਦਾ ਵਿਰੋਧ ਕਰਾ ਕੇ ਜਾਣਗੇ, ਫਿਰ ਉਹ ਆਪ ਆਪਦਾ ਸਾਹਮਣਾ ਕਰ ਲੈਣ। ਸਾਡੇ ਕਿਸਾਨ ਤੇ ਸਾਡੀਆਂ ਭੈਣਾਂ ਪੂਰੇ ਜਾਗਰੂਕ ਨਾ ਹੁਣ ਫਿਰ ਹੁਣ ਇਹ ਇਹ ਨਹੀਂ ਹੋਊਗਾ ਵੀ ਬੀਜੇਪੀ ਦਾ ਕੋਈ ਨੁਮਾਇੰਦਾ ਸਾਡੀ ਸੱਥਾਂ ਜਾ ਕੇ ਜੁਮਲਾ ਛੱਡ ਜੂਗਾ ਵੀ ਸਾਡੇ ਕਿਸਾਨ ਉੱਥੇ ਬੈਠੇ ਹੋਏ ਆ। ਅਸੀਂ ਕਾਤਲ ਮੰਨਦੇ ਆ ਉਹਨਾਂ ਨੂੰ, ਕਾਤਲ ਆ ਸਾਡੇ ਕਿਸਾਨਾਂ ਦੇ ਤੇ ਸਾਡੇ ਸ਼ੁਭਕਰਨ ਨੌਜਵਾਨ ਦੇ। ਜਿੰਨਾ ਚਿਰ ਉਹਦਾ ਇਨਸਾਫ ਸਹੀ ਢੰਗ ਦੇ ਨਾਲ ਤੇ ਜਿੰਨਾ ਚਿਰ ਸਾਡੇ ਕਿਸਾਨੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਟਾਈਮ ਕੋਈ ਵੀ ਬੀਜੇਪੀ ਦੇ ਨੁਮਾਇੰਦੇ ਨੂੰ ਨਮੋਲ ਪਿੰਡ ਦੇ ਵਿੱਚ ਅਸੀਂ ਐਂਟਰ ਨਹੀਂ ਹੋਣ ਦੇਵਾਂਗੇ।
ਕੀ ਨਾਮ ਹੈ ਜੀ ਆਪਣਾ?
ਹਰਪਾਲ ਸਿੰਘ ਜੀ।
ਤੁਸੀਂ ਅੱਜ ਬੀਜੇਪੀ ਦੇ ਵਿਰੋਧ ਦੇ ਫਲੈਕਸ ਲਾਏ ਨੇ, ਕਿਉਂ ਲਾਏ ਨੇ ਜੀ?
ਇਹ ਜੀ ਅਸੀਂ ਵੜਨ ਨਹੀਂ ਦਿੰਦੇ ਇਹਨਾਂ ਨੂੰ ਹੁਣ, ਮਤਲਬ ਵੀ ਪਿੰਡਾਂ ਦੇ ਵਿੱਚ ਵਿਰੋਧ ਕਰਾਂਗੇ ਇਹਨਾਂ ਦਾ ਪੂਰਾ ਜਿੰਨਾ ਵੀ ਹੋਊਗਾ।
ਹੂੰ। ਵਿਰੋਧ ਦਾ ਕਾਰਨ ਕੀ ਹੈ?
ਵਿਰੋਧ ਦਾ ਕਾਰਨ ਜੀ ਸਾਡੀਆਂ ਮੰਗਾਂ ਨਹੀਂ ਮੰਨ ਰਹੇ ਨਾ ਇਹ, ਸਾਡੀਆਂ ਮੰਗਾਂ ਨਹੀਂ ਮੰਨ ਰਹੇ।
ਹੂੰ।
ਸਾਡੇ ਨੌਜਵਾਨ ਇਹਨਾਂ ਨੇ ਸ਼ਹੀਦ ਕਰੇ ਨੇ, ਗੋਲੀਆਂ ਮਾਰ ਰਹੇ ਨੇਗੇ ਅਤੇ ਆਪਣਾ ਮਤਲਬ ਵੀ ਉੱਥੇ ਸਾਨੂੰ ਖੜ੍ਹਨ ਨਹੀਂ ਦਿੰਦੇ ਹੈਗੇ ਉੱਥੇ, ਮਤਲਬ ਵੀ ਨਾ ਨਹੀਂ ਜਾਣ ਦਿੰਦੇ ਹੈਗੇ ਦਿੱਲੀ ਨੂੰ।
ਹੂੰ। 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 ਹੁਣ ਜੇ ਪਿੰਡ 'ਚ ਲੀਡਰ ਆਊ ਵੋਟਾਂ ਮੰਗਣ ਫਿਰ?
ਨਹੀਂ ਮੰਗ ਅਸੀਂ ਵੜਨ ਦਿੰਦੇ ਜੀ ਉਹਨਾਂ ਨੂੰ।
ਇਹ ਫਲੈਕਸ ਤੁਸੀਂ ਇਸੇ ਗੱਲ ਲਈ ਲਾਇਆ?
ਹਾਂਜੀ ਹਾਂਜੀ।